ਭਗਵਾਨ ਨੂੰ, ਬਾਬਾ ਜੀ ਨੂੰ ਅਸੀਂ ਰਾਜ਼ੀ ਕਰਨੇ ਪਏ ਆ। ਦੇਖੋ ਜੀ, ਅਹ ਮੇਰੇ ਨਜ਼ਦੀਕ ਹੈ, ਕਹਿੰਦਾ ਅੰਬਰਾਂ ਤੋਂ ਕਿਵੇਂ ਡਿੱਗਦਾ ਪਾਣੀ ਤੇ ਮੀਂਹ ਦਾ ਰੂਪ ਬਣਾ ਕੇ, ਕਿਵੇਂ ਦਿੰਦੀਆਂ ਦੁੱਧ ਨੇ ਮੱਝਾਂ ਤੇ ਸੁੱਕੀ ਤੂੜੀ ਖਾ ਕੇ, ਤੇ ਪੰਛੀਆਂ ਕੋਲੇ ਉੱਡਣ ਲਈ ਆ ਜਾਂਦੇ ਕਿੱਥੋਂ ਖੰਭ ਨੇ।
ਆਹਾ। ਖਾ ਕੇ, ਵਾਹ ਜੀ ਵਾਹ।
ਇਹ ਸਭ ਬਾਬਾ ਜੀ ਦੇ ਰੰਗ ਨੇ।
ਆਹ। ਉਹ ਸਭ ਬਾਬੇ ਨਾਨਕ ਦੇ ਰੰਗ ਨੇ, ਧੰਨ ਗੁਰੂ ਨਾਨਕ ਦੇ ਰੰਗ ਨੇ।
ਕਿਵੇਂ ਜੜਾਂ ਵਿੱਚੋਂ ਤਣਾ ਨਿਕਲਦਾ ਹੈ, ਕਿਵੇਂ ਤਣੇ ਵਿੱਚੋਂ ਟਾਹਣੀ, ਕਿਵੇਂ ਜੜਾਂ ਵਿੱਚੋਂ ਤਣਾ ਨਿਕਲਦਾ ਹੈ, ਕਿਵੇਂ ਤਣੇ ਵਿੱਚੋਂ ਟਾਹਣੀ, ਤੇ ਬਿਨ ਰਸਤਿਓਂ ਦੱਸ ਕਿੰਜ ਵੜ ਜਾਂਦਾ ਵਿੱਚ ਖੋਪੇ ਦੇ ਪਾਣੀ, ਤੇ ਸਿੱਟਿਆਂ ਦੇ ਵਿੱਚ ਕਣਕ ਦੇ ਦਾਣੇ ਕਿੰਜ ਹੋ ਜਾਂਦੇ ਬੰਦ ਨੇ।
ਵਾਹ ਵਾਹ। ਪਾਣੀ। ਵਾਹ ਵਾਹ, ਕਿਆ ਬਾਤ।
ਸਭ ਉਸ ਮਾਲਕ ਦੇ ਰੰਗ ਨੇ ਸੱਜਣੋ, ਸਭ ਉਸ ਮਾਲਕ ਦੇ ਰੰਗ ਨੇ।
ਰੰਗ ਨੇ।
ਤਿੰਨ ਚੀਜ਼ਾਂ ਵਿੱਚ ਫਰਕ ਬੜਾ ਹੈ ਤੇ ਸਾਰੀ ਦੁਨੀਆ ਮੰਨੇ।
ਧੰਨ ਗੁਰੂ ਨਾਨਕ। ਕਿਆ ਬਾਤ।
ਤਿੰਨ ਚੀਜ਼ਾਂ ਵਿੱਚ ਫਰਕ ਬੜਾ ਹੈ ਤੇ ਸਾਰੀ ਦੁਨੀਆ ਮੰਨੇ।
ਸਾਰੀ ਦੁਨੀਆ ਮੰਨੇ।
ਇੱਕੋ ਮਿੱਟੀ ਵਿੱਚੋਂ ਜੰਮਦੇ ਅੱਕ, ਇੰਬਲੀ ਤੇ ਗੰਨੇ।
ਵਾਹ ਵਾਹ।
ਇੱਕੋ ਮਿੱਟੀ ਵਿੱਚੋਂ ਜੰਮਦੇ ਅੱਕ, ਇੰਬਲੀ ਤੇ ਗੰਨੇ।
ਅੱਕ, ਇਮਲੀ ਤੇ ਗੰਨੇ।
ਅੱਕ ਕੌੜਾ ਤੇ ਇੰਬਲੀ ਖੱਟੀ, ਆ ਗੰਨੇ ਕਿਉਂ ਭਈਆ ਮਿੱਠੇ ਖੰਡ ਨੇ। ਸਭ ਮੇਰੇ ਮਾਲਕ ਦੇ ਰੰਗ ਨੇ, ਸਭ ਮੇਰੇ ਮਾਲਕ ਦੇ ਰੰਗ ਨੇ ਸੱਜਣੋ, ਸਭ ਇਸ ਮਾਲਕ ਦੇ ਰੰਗ ਨੇ।
ਆਏ, ਰੰਗ ਨੇ, ਸਭ ਤੇਰੇ ਮਾਲਕ ਦੇ ਰੰਗ ਨੇ।
ਆਖਰੀ ਅੰਤਰਾ ਉਸ ਮਾਲਕ ਦੀ ਵਡਿਆਈ ਜਿਹਨੇ ਪੂਰੀ ਕਾਇਨਾਤ, ਪੂਰੀ ਦੁਨੀਆ ਬਣਾਈ। ਕਹਿੰਦਾ ਕਿੱਥੋਂ ਜੰਮ ਬੰਦਾ ਆਂਦਾ ਜੰਮ ਕੇ, ਕਿੱਥੋਂ ਬੰਦਾ ਆਂਦਾ ਜੰਮ ਕੇ ਤੇ ਕਿੱਥੇ ਜਾਂਦਾ ਮਰ ਕੇ।
ਇਸ਼- ਹਾਂ।
ਭੇਤ ਤੇ ਸਾਰੇ ਦੇ ਸਾਰੇ ਉਸ ਮਾਲਕ ਦੀ ਮੁੱਠੀ ਵਿੱਚ ਬੰਦ ਨੇ, ਉਸ ਮਾਲਕ ਦੀ ਮੁੱਠੀ ਵਿੱਚ ਬੰਦ ਨੇ।
ਧੰਨ ਗੁਰੂ ਨਾਨਕ।
ਸਭ ਬਾਬਾ ਨਾਨਕ ਦੇ ਰੰਗ ਨੇ, ਇਹ ਸਭ ਬਾਬੇ ਗੁਰੂ ਨਾਨਕ ਸਾਹਿਬ ਦੇ ਰੰਗ।
ਬੋਲੇ ਸੋ ਨਿਹਾਲ। ਕਮਾਲ ਹੈ ਜੀ, ਦੇਖੋ ਕਿੰਨਾ ਕੁ ਪਿਆਰ ਹੈ ਵੀਰ ਦਾ। ਮੈਂ ਵੀ ਇੱਕ ਲੈ ਲਾਂ ਵੀਰ ਨਾਲ ਮਹਾਰਾਜ ਜੀ, ਮੈਂ ਵੀ ਇੱਕ ਛੋਟੇ।
ਤੇ ਬਾਕੀ ਸੋਹਣਿਓ, ਗੱਲਾਂ ਨਾਲ ਗਲਿਆਣ ਨਹੀਂ ਹੁੰਦੇ ਤੇ ਲੋਕ ਗਿਆਨੀ ਗੱਲਾਂ ਦੇ।
ਕਿਆ ਬਾਤ।
ਗੱਲਾਂ ਨਾਲ ਗਲਿਆਣ ਨਹੀਂ ਹੁੰਦੇ ਤੇ ਲੋਕ ਗਿਆਨੀ ਗੱਲਾਂ ਦੇ।
ਧੰਨ ਗੁਰੂ ਨਾਨਕ।
ਤੇ ਖਰਬੂਜ਼ੇ ਮਿੱਠੇ ਹੁੰਦੇ ਨੇ ਵਿਰਲੀਆਂ ਵਿਰਲੀਆਂ ਵੱਲਾਂ ਦੇ, ਪੂਰੀਆਂ ਪੈਲੀਆਂ ਨਹੀਂ ਕਦੀ ਮਿੱਠੀਆਂ ਨਿਕਲੀਆਂ।
ਹਾਂ, ਵਾਹ ਵਾਹ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ।
ਮਿਹਰਬਾਨੀ, ਮਿਹਰਬਾਨੀ।
ਬਹੁਤ ਬਹੁਤ ਮਿਹਰਬਾਨੀ। ਭਾਈ।